ਉਸ ਗੂੰਗੀ ਬੋਲੀ ਸਰਕਾਰ, ਜਿਹੜੀ ਸਰਕਾਰ ਆਮ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਨਕਾਬ ਪਾ ਕੇ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੀ ਆ, ਉੱਥੇ ਪੰਜਾਬ ਭਰ ਚੋਂ ਪਹੁੰਚੇ ਹੋਏ ਕੰਪਿਊਟਰ ਅਧਿਆਪਕੋ, ਬਹੁਤ ਵੱਡਾ ਧੋਖਾ ਕੰਪਿਊਟਰ ਅਧਿਆਪਕਾਂ ਦੇ ਨਾਲ ਇਸ ਸਰਕਾਰ ਦੇ ਲਗਭਗ 3 ਸਾਲ ਤੋਂ 2 ਮਹੀਨੇ ਘੱਟ ਦੇ ਦੌਰ ਦੇ ਵਿੱਚ ਹੋ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਦੋ ਤਿੰਨ ਨਾਅਰੇ ਲਾਉਣੇ ਆ, ਉਸ ਤੋਂ ਬਾਅਦ ਫਿਰ ਆਪਣੀ ਗੱਲ ਕਰਾਂਗੇ। ਇਸ ਨਾਅਰਿਆਂ ਦੇ ਵਿੱਚੋਂ ਸਾਡੀ ਆਵਾਜ਼ ਇਸ ਤਰ੍ਹਾਂ ਦੀ ਹੋਵੇ ਕਿ ਇਸ ਸੁੱਤੇ ਮੁੱਖ ਮੰਤਰੀ ਨੂੰ, ਬੇਈਮਾਨ ਮੁੱਖ ਮੰਤਰੀ ਨੂੰ ਸਾਡੇ ਦਰਦ ਦੀ ਚੀਕ ਆ ਜਿਹੜੀ ਉਹ ਸੁਣਾਈ ਦੇਵੇ। ਉਹਨੂੰ ਇਹ ਪਤਾ ਲੱਗੇ ਕਿ ਮੇਰੇ ਇਸ ਸਥਾਨ ਦੇ ਉੱਤੇ ਅਧਿਆਪਕ ਆ ਜਿਹੜੇ ਉਹ ਤੜਫ ਰਹੇ ਆ, ਕੁਰਲਾ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠਾ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠਾ ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਇਸ ਥਾਂ ਤੋਂ ਇਹਨਾਂ ਅਧਿਆਪਕਾਂ, ਜਿਹੜੇ ਕੰਪਿਊਟਰ ਦੇ ਅਧਿਆਪਕ ਤੇ ਵੱਖ-ਵੱਖ ਜਥੇਬੰਦੀਆਂ ਦੇ ਅਧਿਆਪਕ, ਜਿਹੜੇ ਕੰਪਿਊਟਰ ਅਧਿਆਪਕਾਂ ਦੀ ਇਸ ਲੜਾਈ ਦੇ ਵਿੱਚ, ਜਿਵੇਂ ਅਸੀਂ ਗਵਰਨਮੈਂਟ ਟੀਚਰ ਯੂਨੀਅਨ ਵੱਲੋਂ ਆਏ ਆ, ਮੇਰੇ ਨਾਲ ਇਹ ਸਾਥੀ ਬੈਠੇ ਆ, ਸਾਥੀ ਦਿਗਵਿਜੇ ਜੀ ਜਿਹੜੇ ਡੀਟੀਐਫ ਦੇ ਅਗਵਾਈ ਕਰਦੇ ਆ, ਉਹ ਵੀ ਲਗਾਤਾਰ ਸ਼ਾਮਲ ਆ। ਤੇ ਇਹ ਸਾਰੇ ਕਿਉਂ ਇਸ ਥਾਂ ਦੇ ਉੱਤੇ ਆਏ? ਇਹ ਜਿਹੜੀ ਮੁੱਖ ਮੰਤਰੀ ਦੀ ਇੰਟੈਲੀਜੈਂਸੀ ਆ, ਜੋ ਮੈਂ ਬੋਲਣਾ ਹੈ, ਉਹ ਪੰਜਾਬ ਦੇ ਅਧਿਆਪਕਾਂ ਦੇ ਵੱਲੋਂ ਉਹ ਬੋਲਣਾ ਹੈ ਕਿ ਮੁੱਖ ਮੰਤਰੀ ਜੀ, ਤੁਸੀਂ 3 ਸਾਲ ਪਹਿਲਾਂ, ਮੈਨੂੰ ਪੱਕਾ ਭਰੋਸਾ ਹੈ, ਯਾਦ ਆ ਕਿ ਇਸ ਥਾਂ ਤੇ ਜਾਂ ਪਿਛਲੀ ਥਾਂ ਤੇ ਜਾਂ ਧੂਰੀ 'ਚ ਜਾਂ ਜਿੱਥੇ ਕਿਤੇ ਵੀ ਕੰਪਿਊਟਰ ਅਧਿਆਪਕਾਂ ਨੇ ਆਪਣਾ ਪ੍ਰੋਟੈਸਟ ਕੀਤਾ ਹੈ, ਉੱਥੇ ਕੋਈ ਨਵੀਂ ਗੱਲ ਨਹੀਂ ਕੀਤੀ। ਉੱਥੇ ਇੱਕੋ ਇੱਕ ਮੰਗ ਰੱਖੀ ਆ ਤੁਹਾਡੇ ਕੋਲੇ ਕਿ ਸਾਡੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ CSR ਦੇ ਨਿਯਮਾਂ 'ਚ ਲਿਆ ਕੇ ਸਾਡੇ ਉੱਤੇ ਉਹ ਨਿਯਮਾਂ ਦੇ ਤਹਿਤ ਜਿਹੜਾ ਇੱਕ ਸਰਕਾਰੀ ਮੁਲਾਜ਼ਮ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਦਿੱਤੀਆਂ ਜਾਣ। ਇਹ ਕਿਉਂ ਕਿਹਾ ਹੈ? ਇਹ ਕੋਈ ਅੱਲੋਕਾਰੀ ਗੱਲ ਨਹੀਂ ਕਹੀ, ਇਹ ਕੋਈ ਇਹਨਾਂ ਨੇ ਆਪਣੇ ਕੋਲੋਂ ਜਾਂ ਅਸੀਂ ਆਪਣੇ ਕੋਲੋਂ ਬਣਾ ਕੇ ਨਹੀਂ ਕਹੀ। ਇਹ ਸਿਰਫ ਤੇ ਸਿਰਫ ਇਸ ਕਰਕੇ ਕਹੀ ਕਿ ਤੁਸੀਂ ਪੰਜਾਬ ਦੇ ਲੋਕਾਂ ਕੋਲੋਂ ਜਦੋਂ ਵੋਟਾਂ ਬਟੋਰਨੀਆਂ ਸੀ, ਉਦੋਂ ਪੰਜਾਬ ਦੇ ਲੋਕਾਂ ਨੂੰ ਜਿੱਥੇ ਵੱਖ-ਵੱਖ ਹੋਰ ਤਬਕੇ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ, ਉੱਥੇ ਪੰਜਾਬ ਦੇ ਅਧਿਆਪਕਾਂ ਦੇ ਨਾਲ ਜਿੱਥੇ ਵੱਖਰੋ ਵੱਖਰੇ ਤੌਰ ਦੇ ਉੱਤੇ ਵਾਅਦੇ ਸੀ, ਜਿੱਥੇ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਇਹ ਵਾਅਦਾ ਸੀ ਕਿ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਨੀ ਆ, ਉੱਥੇ ਤੁਸੀਂ ਕੰਪਿਊਟਰ ਅਧਿਆਪਕਾਂ ਦੇ ਨਾਲ ਵੀ ਇਹ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅਧਿਆਪਕ ਕੋਈ ਕੱਚਾ ਨਹੀਂ ਰਹਿਣ ਦੇਣਾ, ਅਸੀਂ ਸਾਰੇ ਅਧਿਆਪਕ ਪੱਕੇ ਕਰ ਦੇਣੇ ਆ, ਸਾਰੇ ਅਧਿਆਪਕਾਂ ਦੇ ਉੱਤੇ CSR ਦੇ ਨਿਯਮ ਆ ਜਿਹੜੇ ਉਹ ਲਾਗੂ ਹੋਣਗੇ। ਇਸ ਕਰਕੇ ਮੁੱਖ ਮੰਤਰੀ ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਔਰ ਸ਼ਰਮ ਇਸ ਗੱਲ ਦੀ ਆਉਣੀ ਚਾਹੀਦੀ ਆ ਕਿ ਹੁਣ ਇੱਥੇ ਖੜੀ ਬੇਟੀ ਇਹ ਕਹਿ ਰਹੀ ਸੀ ਕਿ ਪੋਹ ਦੇ ਮਹੀਨੇ ਦੇ ਵਿੱਚ ਬਿਨਾਂ ਕਿਸੇ ਛੱਤ ਤੋਂ ਪੰਜਾਬ ਦੇ ਕੰਪਿਊਟਰ ਅਧਿਆਪਕ ਲਗਾਤਾਰ ਆਪਣੀਆਂ ਸੇਵਾਵਾਂ ਨੂੰ ਰੈਗੂਲਰ ਕਰਾਉਣ ਵਾਸਤੇ, ਆਪਣੇ ਤੇ ਉਹ ਨਿਯਮ ਲਾਗੂ ਕਰਾਉਣ ਵਾਸਤੇ ਲਗਾਤਾਰ ਸੰਘਰਸ਼ ਕਰ ਰਹੇ ਆ, ਪਰ ਤੇਰੀ ਅੱਖ ਬੰਦ ਆ, ਤੇਰੇ ਕੰਨ ਬੰਦ ਆ, ਤੈਨੂੰ ਉਹ ਚੀਜ਼ ਨਹੀਂ ਸੁਣ ਰਹੀ ਕਿ ਜੋ ਕੁਝ ਮੈਂ ਕਿਹਾ ਸੀ, ਅੱਜ ਮੈਨੂੰ ਉਹ ਚੇਤਾ ਕਰਵਾਉਣ ਵਾਸਤੇ ਥਾਂ ਥਾਂ ਪ੍ਰੋਟੈਸਟ ਹੋ ਰਿਹਾ ਹੈ। ਤੈਨੂੰ ਮੁੱਖ ਮੰਤਰੀ ਜੀ ਉਹ ਭੁੱਲ ਗਿਆ ਕਿ ਪੰਜਾਬ ਦਾ ਉਹ ਇਤਿਹਾਸ ਜਿਹਦੀਆਂ ਤੁਸੀਂ ਗੱਲਾਂ ਕਰਦੇ ਰਹੇ ਕਿ ਪੋਹ ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਜ਼ੁਲਮ ਦੇ ਖਿਲਾਫ ਚਮਕੌਰ ਦੀ ਗੜ੍ਹੀ 'ਚ ਕੀ ਵਾਪਰਿਆ, ਫਤਿਹਗੜ੍ਹ ਸਾਹਿਬ 'ਚ ਕੀ ਹੋਇਆ, ਉਹ ਸਾਰਾ ਕੁਝ ਭੁੱਲ ਕੇ ਤੁਸੀਂ ਹਕੂਮਤ ਦੀ ਕੁਰਸੀ ਦੇ ਉੱਤੇ ਬੈਠੇ ਆ। ਉਸ ਲੜੀ ਦੇ ਵਿੱਚ ਤੁਸੀਂ ਇਹ ਜ਼ੁਲਮ ਕੰਪਿਊਟਰ ਅਧਿਆਪਕਾਂ ਦੇ ਉੱਤੇ ਕਰ ਰਹੇ ਆ। ਇਸੇ ਲੜੀ ਦੇ ਵਿੱਚ ਤੁਸੀਂ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਪੁਰਾਣੀ ਪੈਨਸ਼ਨ ਲਾਗੂ ਨਾ ਕਰਕੇ ਜ਼ੁਲਮ ਕਰ ਰਹੇ ਆ, ਜਿਹਦੇ ਵਿੱਚ ਸਾਰੇ ਅਧਿਆਪਕ ਵੀ ਸ਼ਾਮਲ ਆ। ਇਸ ਕਰਕੇ ਅਗਲਾ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਇਹਨਾਂ ਅਧਿਆਪਕਾਂ ਦੀ ਬਿਹਾਫ ਤੋਂ ਕਿ ਤੁਸੀਂ ਥਾਂ ਥਾਂ ਤੇ ਇੱਕ ਵਾਰੀ ਕੱਚੇ ਅਧਿਆਪਕਾਂ ਨੇ ਅੱਕੇ ਹੋਏ ਨੇ ਪੁਰਾਣੀ ਸਰਕਾਰ ਤੋਂ ਕਿ ਸਾਡੀਆਂ ਸੇਵਾਵਾਂ ਨੂੰ ਰੈਗੂਲਰ ਕਰ ਦਿਓ, ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ। ਤਾਂ ਇਹ ਬੇਈਮਾਨ ਮੁੱਖ ਮੰਤਰੀ ਜਿਹੜਾ ਅੱਜ ਕੁਰਸੀ ਤੇ ਬਿਰਾਜਮਾਨ ਆ, ਉਦੋਂ ਇਹ ਬੋਲਿਆ ਕਿ ਐਸੀ ਸਰਕਾਰ ਦਾ ਕੀ ਕਰਨਾ ਹੈ, ਜਿਹੜੀ ਸਰਕਾਰ ਦੇ ਰਾਜ ਦੇ ਵਿੱਚ ਅਧਿਆਪਕ ਆਪਣੀਆਂ ਸੇਵਾਵਾਂ ਨੂੰ ਰੈਗੂਲਰ ਕਰਾਉਣ ਦੇ ਲਈ ਨਹਿਰਾਂ 'ਚ ਛਾਲਾਂ ਮਾਰਦੇ ਹੋਣ। ਜਦੋਂ ਇਸ ਤੋਂ ਪਹਿਲੇ ਰਾਜ ਦੇ ਵਿੱਚ ਕੋਈ ਟੈਂਕੀਆਂ ਤੇ ਚੜ੍ਹਿਆ, ਕੋਈ ਧਰਨਿਆਂ ਮੁਜ਼ਾਹਰਿਆਂ 'ਚ ਆਇਆ, ਤਾਂ ਮੁੱਖ ਮੰਤਰੀ ਜੀ ਤੁਸੀਂ ਬੋਲਦੇ ਰਹੇ ਕਿ ਐਸੀ ਸਰਕਾਰ ਤੋਂ ਕੀ ਕਰਾਉਣਾ ਹੈ ਜਿਸ ਸਰਕਾਰ ਦੇ ਵਿੱਚ ਅਧਿਆਪਕਾਂ ਨੂੰ ਟੈਂਕੀਆਂ ਤੇ ਚੜ੍ਹਨਾ ਪਵੇ, ਐਸੀ ਸਰਕਾਰ ਤੋਂ ਕੀ ਕਰਾਉਣਾ ਹੈ ਜਿਸ ਰਾਜ ਦੇ ਵਿੱਚ ਅਧਿਆਪਕਾਂ ਨੂੰ ਧਰਨੇ ਮੁਜ਼ਾਹਰਿਆਂ ਦੇ ਉੱਤੇ ਲਗਾਤਾਰ ਬਾਹਰ ਬੈਠਣਾ ਪਵੇ। ਸੋ ਅੱਜ ਜਾਂ ਤਾਂ ਤੁਸੀਂ ਬੇਈਮਾਨ ਆ ਜਾਂ ਫਿਰ ਤੁਸੀਂ ਉਸ ਸਮੇਂ ਪੰਜਾਬ ਦੇ ਲੋਕਾਂ ਦੇ ਨਾਲ ਬੇਈਮਾਨੀ ਕਰਨੀ ਸ਼ੁਰੂ ਕੀਤੀ। ਤੁਹਾਨੂੰ ਪਹਿਲਾਂ ਹੀ ਤੁਹਾਡਾ ਪੱਕਾ ਭਰੋਸਾ ਸੀ ਕਿ ਪੰਜਾਬ ਦੇ ਲੋਕ ਪੁਰਾਣੀ ਹਕੂਮਤ ਜਿਹੜੀ ਇੱਥੇ ਰਾਜ ਕੀਤਾ, ਉਹਨਾਂ ਨੇ ਲੋਕਾਂ ਨੂੰ ਨਿਪੀੜਿਆ, ਉਹਨਾਂ ਲੋਕਾਂ ਨੇ।